ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਸਾਂਝੀ ਕਰਨ ਜਾ ਰਹੇ ਹਾਂ ਅੰਮ੍ਰਿਤਸਰ ਤੋਂ, ਜਿੱਥੇ ਅੰਮ੍ਰਿਤਸਰ ਦੇ ਵਿਜੇ ਨਗਰ ਇਲਾਕੇ ਦੇ ਵਿੱਚ ਰਹਿਣ ਵਾਲੀ ਇਕੱਲੀ ਬਜ਼ੁਰਗ ਔਰਤ ਦਾ ਕਤਲ ਕਰ ਦਿੱਤਾ ਗਿਆ। ਤਾਂ ਤਸਵੀਰਾਂ ਜੋ ਨੇ ਮੌਕੇ ਦੀ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਸਵੀਰਾਂ ਵੇਖ ਸਕਦੇ ਹੋ, ਪਰਿਵਾਰਿਕ ਮੈਂਬਰ ਦਾ ਰੋ ਰੋ ਕੇ ਬੁਰਾ ਹਾਲ ਹੋਇਆ। ਮੌਕੇ ਦੇ ਉੱਤੇ ਪੁਲਿਸ ਪ੍ਰਸ਼ਾਸਨ ਵੀ ਪਹੁੰਚਿਆ ਹੈ ਔਰ ਪੁਲਿਸ ਵੱਲੋਂ ਲਗਾਤਾਰ ਜਾਂਚ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ, ਬਜ਼ੁਰਗ ਔਰਤ ਸੀ ਜਿਸ ਦੀ ਉਮਰ ਕਰੀਬ 70 ਸਾਲ ਦੱਸੀ ਜਾ ਰਹੀ ਹੈ ਔਰ ਘਰ ਦੇ ਵਿੱਚ ਇਕੱਲੀ ਰਹਿੰਦੀ ਸੀ। ਉੱਥੇ ਲੋਕਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਬਜ਼ੁਰਗ ਔਰਤ ਦੇ ਨਾਲ ਲੁੱਟ ਦੇ ਮਕਸਦ ਦੇ ਨਾਲ ਹੀ ਘਰ ਦੇ ਅੰਦਰ ਕੋਈ ਦਾਖਲ ਹੋਇਆ ਸੀ, ਜਿਸ ਦੇ ਵੱਲੋਂ ਇਹ ਕਤਲ ਕਰ ਦਿੱਤਾ ਗਿਆ। ਫਿਲਹਾਲ ਪੁਲਿਸ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਕਿ ਆਖਿਰ ਕੌਣ ਸੀ ਜੋ ਘਰ ਦੇ ਅੰਦਰ ਦਾਖਲ ਹੋਇਆ। ਉੱਥੇ ਵੇਖ ਸਕਦੇ ਹੋ, ਪਰਿਵਾਰਿਕ ਮੈਂਬਰ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਹੈ। ਦੱਸ ਦਈਏ ਕਿ ਅੰਮ੍ਰਿਤਸਰ ਦੇ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਬਿਲਕੁਲ ਦਿਨ ਬ ਦਿਨ ਖਰਾਬ ਹੁੰਦੀ ਨਜ਼ਰ ਆ ਰਹੀ ਹੈ। ਆਏ ਦਿਨ ਹੀ ਲੁੱਟ ਦੀਆਂ ਔਰ ਗੋਲੀ ਚੱਲਣ ਦੀਆਂ ਵਾਰਦਾਤਾਂ ਸਾਹਮਣੇ ਆਉਂਦੀਆਂ, ਉੱਥੇ ਹੀ ਕਤਲ ਕਰਨ ਦੀ ਵਾਰਦਾਤ ਵੀ ਸਾਹਮਣੇ ਆਈ ਹੈ। ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ 70 ਸਾਲਾ ਬਜ਼ੁਰਗ ਔਰਤ ਦਾ ਬੇਰਹਿਮੀ ਦੇ ਨਾਲ ਕਤਲ ਕੀਤਾ ਗਿਆ ਹੈ ਔਰ ਕਤਲ ਕਰਨ ਵਾਲੇ ਨੂੰ ਬਿਲਕੁਲ ਤਰਸ ਨਹੀਂ ਆਇਆ। 70 ਸਾਲ ਦੀ ਬਜ਼ੁਰਗ ਔਰਤ ਦਾ ਉਸ ਵੱਲੋਂ ਕਤਲ ਕੀਤਾ ਗਿਆ, ਜਿਸ ਬੰਦੇ ਦੇ ਵੱਲੋਂ ਇਹ ਕਾਰਾ ਕੀਤਾ ਗਿਆ ਹੈ। ਤਾਂ ਵੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਪਰਿਵਾਰ ਦਾ ਰੋ ਰੋ ਕੇ ਬੁਰਾ ਹਾਲ ਹੋਇਆ ਹੈ। ਤੇ ਇਸ ਮਾਮਲੇ ਨੂੰ ਲੈ ਕੇ ਲੋਕਾਂ ਦਾ ਕੀ ਕਹਿਣਾ ਹੈ, ਪੁਲਿਸ ਵੱਲੋਂ ਕੀ ਕਿਹਾ ਜਾ ਰਿਹਾ ਹੈ, ਉਹ ਵੀ ਤੁਹਾਨੂੰ ਸੁਣਾਉਂਦੇ ਹਾਂ।
ਮੈਂ ਕੰਮ ਤੋਂ ਘਰ ਆਇਆ, ਠੀਕ ਹੈ, ਤੇ ਮੈਂ ਵੇਖਿਆ ਕਿ ਬੂਹਾ ਮਤਲਬ ਕਿ ਪੂਰਾ ਖੁੱਲ੍ਹਾ ਨਹੀਂ, ਮਤਲਬ ਢੋਏ ਦਾ ਸੀ, ਤੇ ਮੈਂ ਅੰਦਰ ਵੜਿਆ ਨਹੀਂ ਇਹ ਕਿ ਮਤਲਬ ਤੇ ਬੱਤੀ ਮਤਲਬ ਵਿਹੜੇ ਦੀ ਮਤਲਬ ਇਹ ਬੰਦ ਸੀ ਤੇ ਕਮਰੇ ਦੀ ਇੱਕ ਜਗਰੀ ਵੀ ਕਿਤੋਂ ਚੋਰੀ ਹੋਈ ਹੈ, ਤੇ ਦੂਜੇ ਬੰਨੇ ਵੀ ਜਗਰੀ ਪਈ, ਉਹ ਕੀ ਮੰਮੀ ਵਾਲੀ, ਉਹ ਵੀ ਬੰਦ ਸੀ। ਮਤਲਬ ਮੈਂ ਵੇਖਿਆ, ਮੈਂ ਜਗਾਇਆ, ਮੈਂ ਲੱਭਾ ਤੇ ਮੰਮੀ, ਮੈਂ ਮੰਮੀ।
ਕੀ ਹੋਇਆ, ਕੀ ਕਾਰਨ ਕੀ ਲੱਗਦਾ, ਕੀ ਕਾਰਨ ਲੱਗਦਾ?
ਮੈਨੂੰ ਕੁਛ ਵੀ ਨਹੀਂ ਪਤਾ ਮੈਨੂੰ ਮੇਰਾ।
ਤੁਸੀਂ ਕੰਮ ਤੋਂ ਘਰ ਆਏ ਸੀ?
ਹਾਂਜੀ।
ਰੋਜ਼ ਰੂਟੀਨ 'ਚ ਇੰਨੇ ਕੁ ਵਜੇ ਆਉਂਦੇ ਸੀ?
ਇੰਨੇ ਵਜੇ ਆ ਜਾਂਦਾ ਵਾਂ ਮੈਂ, ਇੰਨੇ ਵਜੇ।
ਕਿਸੇ ਦੇ ਉੱਤੇ ਕੋਈ ਸ਼ੱਕ?
ਕਈ ਮੈਨੂੰ ਕਿਸੇ ਸ਼ੱਕ, ਮੈਂ ਕੀ ਕਵਾਂ, ਮੈਨੂੰ ਕਿਸੇ ਕੋਈ ਦੁਸ਼ਮਣੀ ਕੋਈ ਕੁਛ।
ਹਮੇਸ਼ਾ ਘਰ ਮੰਮਾ ਇਕੱਲੇ ਰਹਿੰਦੇ ਸੀ?
ਹਾਂਜੀ, ਮੈਂ ਜੋਬ 'ਤੇ ਹੁੰਦਾ, ਦੀਦੀ ਮੇਰੇ ਮਤਲਬ ਮੈਰਿਡ ਹੈ, ਉਹ ਆਪਣੇ ਘਰ ਹੈ।
ਹਾਂਜੀ।
ਹਾਲੇ ਪਰਸੋਂ ਕੱਲ੍ਹ ਮਿਲ ਕੇ ਗਏ ਆ, ਪਰਸੋਂ ਮਿਲ ਕੇ ਗਏ ਮੇਰੇ ਮੰਮੀ ਨੂੰ।
ਕਾਰਨ ਕੀ ਲੱਗਦਾ ਭਾਈ ਤੁਹਾਨੂੰ?
ਮੈਨੂੰ ਕੁਛ ਨਹੀਂ ਪਤਾ ਕਿ ਕੌਣ ਆਇਆ, ਕਿਹਨੂੰ ਪਤਾ ਨਹੀਂ ਕੀ ਕੀ ਸਭ।
ਮਤਲਬ ਚੋਰੀ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਫਿਰ ਉਹਨਾਂ ਨੇ ਤੁਹਾਡੇ ਮਦਰ
ਹਾਂ ਬਸ। ਹਾਂਜੀ।
ਚੋਰੀ ਕਿੰਨਾ ਕੁ ਸਮਾਨ ਚੋਰੀ ਹੋਇਆ ਅੰਦਰ?
ਕੁਝ ਪਤਾ ਲੱਗਾ ਕੁਝ?
ਕਿ ਮਤਲਬ ਕਾਫੀ ਮਤਲਬ ਹੈਗਾ ਹੀ ਕਾਫੀ, ਮਤਲਬ ਹੈਗਾ ਹੀ ਮਤਲਬ ਮਨੀ ਕਾਫੀ, ਹਾਂ ਕੈਸ਼ ਹੈਗਾ ਹੀ, ਕੈਸ਼ ਵੀ ਗਹਿਣੇ ਵੀ ਸੀ, ਥੋੜ੍ਹੇ
ਕੈਸ਼ ਹੈਗਾ ਸੀ ਜਾਂ ਗਹਿਣਾ ਹੈਗਾ ਸੀ, ਕੀ ਹੈਗਾ ਸੀ?
ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਤੇ ਤੁਹਾਡੇ ਮਦਰ ਦੀ।
ਜਿਹੇ ਗਹਿਣੇ ਸੀ। ਹਾਂਜੀ।
ਹੁਣ ਮੌਕੇ ਤੇ ਪੁਲਿਸ ਆ ਗਈ ਹੈ?
ਹਾਂਜੀ।
ਹੁਣ ਕੀ ਮੰਗ ਕਰਦੇ ਪ੍ਰਸ਼ਾਸਨ ਕੋਲ?
ਹਾਂਜੀ।
ਕੀ ਮੰਗ ਕਰਦੇ ਪ੍ਰਸ਼ਾਸਨ ਕੋਲ?
ਮੈਂ ਤਾਂ ਕਹਿੰਦਾ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਵਾ।
ਇਨਸਾਫ ਮਿਲਣਾ। ਮੈਂ ਰਜਨੀਸ਼ ਸ਼ਰਮਾ, ਗਲੀ ਨੰਬਰ 4 ਏ ਵਿਜੇ ਨਗਰ, ਜਿੱਥੇ ਕਿ ਅੱਜ ਸ਼ਾਮ ਦਾ ਕੋਈ ਕਾਂਡ ਹੋਇਆ। ਇੱਥੇ ਨਾ ਪਤਾ ਲੱਗਾ ਅੱਜ ਸਾਡੇ ਗਲੀ 'ਚ ਨਾ ਕੋਈ ਲੁੱਟ ਖੋਹ ਕਰ ਗਏ, ਘਰ ਦੇ ਵਿੱਚ ਸਮਾਨ ਸਮੂਨ ਖਿਲਰਿਆ ਪਿਆ ਔਰ ਲੇਡੀਜ਼ ਦਾ ਕੋਈ ਗਲਾ ਦਬਾ ਕੇ ਉਹਦੀ ਡੈਥ ਮਤਲਬ ਹੋ ਗਈ ਆ, ਉਹਦਾ ਮਰਡਰ ਕੀਤਾ ਗਿਆ ਜੀ। ਇਹ ਬੜੀ ਘਿਨਾਉਣੀ ਹਰਕਤ ਕੀਤੀ ਜਿਸ ਨੇ ਵੀ ਕੀਤੀ ਹੈ। ਕਾਨੂੰਨ ਜਿੱਦਾਂ ਵੀ ਉਹਨੇ ਆਪਣੇ ਹੱਥ 'ਚ ਲਿਆ, ਕੈਮਰੇ ਵਗੈਰਾ ਚੈੱਕ ਕੀਤੇ ਜਾ ਰਹੇ ਆ ਜੀ। ਪੁਲਿਸ ਆਈ, ਆਪਣੀ ਕਾਰਵਾਈ ਕਰ ਰਹੀ ਆ।
ਸਮਝਦੇ ਨਹੀਂ ਬਈ, ਪੋਸ਼ ਏਰੀਆ ਦੇ ਇਸ ਤਰ੍ਹਾਂ ਦੀ ਵਾਰਦਾਤ ਹੋਣਾ ਬੜਾ ਮੰਦਭਾਗੀ ਗੱਲ।
ਬੜੀ ਹੈਰਾਨੀ ਦੀ ਗੱਲ ਹੈ ਜੀ, ਅੱਜ ਤੱਕ ਕਦੀ ਇਦਾਂ ਹੋਇਆ ਨਹੀਂ। ਸਾਡੇ ਵਿਜੇ ਨਗਰ ਏਰੀਆ ਬੜਾ ਸੇਫ ਮੰਨਦੇ ਸੀਗੇ, ਪਰ ਅੱਜ ਜਿਹੜੀ ਗੱਲ ਸੁਣੀ ਹੈ ਵੀ ਅਸੀਂ ਵੀ ਹੈਰਾਨ ਆ ਕਿ ਕੱਲ ਹੋ ਵੀ ਦਿਨੇ ਦਿਹਾੜੇ ਮਤਲਬ ਇਹ ਕੰਮ ਹੋ ਗਿਆ।
ਇਹ ਕੋਈ ਆਇਆ ਵਾ ਜੀ, ਉਹਨੂੰ ਇਹ ਕੋਈ ਭੇਤੀ ਬੰਦਾ ਜਿਹਨੂੰ ਪਤਾ ਆ ਕਿ ਇਕੱਲੀ ਲੇਡੀਜ਼ ਆ ਘਰ। ਇਹਦਾ ਜਿਹੜਾ ਲੇਡੀਜ਼ ਦਾ ਇੱਕ ਬੇਟਾ, ਉਹ ਵਿਚਾਰਾ ਜੌਬ ਕਰਦਾ ਕਿਤੇ। ਉਹ 7:30 8 ਵਜੇ ਆਇਆ ਸ਼ਾਮ ਨੂੰ ਜਦੋਂ ਘਰ, ਉਹਨੇ ਆ ਕੇ ਲਾਈਟ ਵਗੈਰਾ ਜਗਾਈ, ਦੇਖਿਆ ਤੇ ਅੰਦਰ ਡੈੱਡ ਬੋਡੀ ਪਈ।
ਪਰ ਬਾਜ਼ਾਰ ਹੈ ਭਾਈ, ਚੱਲਦਾ ਬਾਜ਼ਾਰ ਹੈ, ਕਿਸੇ ਨੇ ਆਂਦੇ ਜਾਂਦੇ ਵੇਖਿਆ ਨਹੀਂ ਜਾਂ ਕਿਸੇ ਤਰ੍ਹਾਂ ਦੀ ਕੋਈ ਆਵਾਜ਼ ਆਈ ਤੁਹਾਨੂੰ?
ਨਹੀਂ ਜੀ, ਬਾਜ਼ਾਰ ਤੇ ਹੈ ਜੀ, ਕੋਈ ਕਿਸੇ ਦੇ ਘਰ ਜਿੱਦਾਂ ਆ ਕੇ ਅੰਦਰ ਗੇਟ ਹੋੜਾ ਖੋਲ੍ਹਿਆ, ਅੰਦਰ ਵੜ ਗਿਆ, ਕਿਸੇ ਨੂੰ ਕੋਈ ਪਤਾ ਨਹੀਂ ਕਿ ਕਿਸੇ ਦਾ ਰਿਸ਼ਤੇਦਾਰ ਹੈ ਜਾਂ ਕੌਣ ਹੈ, ਕੋਈ ਇੰਨਾ ਧਿਆਨ ਨਹੀਂ ਕੋਈ ਕਰਦਾ। ਬਾਕੀ ਇਹ ਹਾਂ ਬਿਲਕੁਲ ਜੀ, ਬਿਲਕੁਲ, ਇਹ ਭੇਤੀ ਬੰਦੇ ਦਾ ਕੰਮ ਹੈ ਜਿਹਨੂੰ ਪਤਾ ਆ ਕਿ ਲੇਡੀਜ਼ ਇਕੱਲੀ ਘਰ ਆ।
ਸਮਝਦੇ ਹੋ ਕਿ ਭੇਤੀ ਦਾ ਵੀ ਕੰਮ, ਭੇਤੀ ਦਾ ਕੰਮ ਹੋ ਸਕਦਾ?
ਤੇ ਹਾਂਜੀ, ਮੌਕੇ ਤੇ ਆ ਗਏ ਪੁਲਿਸ ਵਾਲੇ ਜੀ, ਆਪਣੀ ਉਹ ਕਾਰਵਾਈ ਕਰ ਰਹੇ ਆ, ਕੈਮਰੇ ਵਗੈਰਾ ਖੰਗਾਲ ਰਹੇ ਆ ਤੇ ਜਲਦੀ ਤੋਂ ਜਲਦੀ ਪਤਾ ਲਾਇਆ ਜਾਏਗਾ ਤੇ ਇਹਨੂੰ ਕਾਨੂੰਨੀ ਸਜ਼ਾ ਮਿਲਣੀ ਚਾਹੀਦੀ ਆ ਜੀ।
ਹੁਣ ਮੌਕੇ ਤੇ ਪੁਲਿਸ ਆ ਗਈ ਹੈ?
ਇਹ ਆਸ਼ਵਾਸਨ ਆ ਵੀ ਪ੍ਰਸ਼ਾਸਨ ਇਹਦੇ ਬਾਰੇ ਪੁਰਜ਼ੋਰ, ਮਤਲਬ ਸਾਰੀ ਚੈਕਿੰਗ ਕਰਕੇ ਕੈਮਰਿਆਂ ਦੀ, ਬੰਦੇ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ।
ਯਾਰ
ਕੋਈ ਡੈੱਡ ਬੋਡੀ ਮਿਲੀ ਹੈ, ਇੱਕ ਸੁਨੀਤਾ ਨਾਂ ਦੀ ਲੇਡੀ ਹੈ, ਆਲਮੋਸਟ 70 ਸਾਲ ਦੀ ਬਜ਼ੁਰਗ ਲੇਡੀ ਹੈ। ਸਾਨੂੰ ਇਨਫੋਰਮੇਸ਼ਨ ਆਈ ਸੀ ਕਿ ਤੇ ਉਹਨਾਂ ਦੀ ਡੈਥ ਹੋ ਗਈ ਹੈ, ਤੋ ਇਸ ਕਰਕੇ ਆਪਾਂ ਆ ਗਿਆ ਤੇ ਉਹਦੀ ਜਾਂਚ ਕਰ ਰਹੇ ਜੀ ਕੀ ਹੋਇਆ ਸੀ।
ਸਰ, ਕੀ ਕਾਰਨ ਰਿਹਾ, ਕਤਲ ਕਿਉਂ ਕੀਤਾ ਗਿਆ?
ਉਹ ਕਤਲ ਦੇ ਕਾਰਨ ਅਸੀਂ ਜਾਂਚ ਕਰ ਰਹੇ ਜੀ, ਅਜੀ ਪੜਤਾਲ ਕਰ ਰਹੇ ਹਾਂ, FIR ਦਰਜ ਕਰਕੇ ਫਿਰ ਅਗਲੇਰੀ ਕਾਰਵਾਈ ਕੀਤੀ ਜਾਵੇਗੀ।
ਸਰ, ਉਹ ਕਹਿੰਦੇ ਕਿ ਲੁੱਟਪਾਟ ਵੀ ਘਰ 'ਚ ਕੀਤੀ ਗਈ ਹੈ।
ਉਹ ਆਪਾਂ ਦੇਖ ਰਹੇ ਜੀ, ਸਾਰਾ ਐਂਗਲਸ ਵੀ ਦੇਖ ਰਹੇ, ਉਹ ਕਰ ਲੈਂਗੇ।
ਨਹੀਂ, ਪਰ ਸਰ, ਮੁੱਢਲੀ ਜਾਂਚ ਕੀ ਨਜ਼ਰ ਆਇਆ ਕਿ ਕੌਣ ਬੰਦੇ ਸੀ, ਕੀ ਸੀ, ਕੀ ਕਾਰਨ ਰਿਹਾ?
ਉਹ ਹਲੇ ਜੀ ਆਪਾਂ ਸਾਰਾ ਇਨਵੈਸਟੀਗੇਸ਼ਨ ਕਰ ਰਹੇ ਜੀ, ਸਾਰਾ ਐਵੀਡੈਂਸ ਇਕੱਠਾ ਕਰ ਰਹੇ ਅੰਦਰ, ਇਸ ਕਰਕੇ ਆਪਾਂ ਥੋੜਾ ਲੇਟ ਵੀ ਹੋ ਗਿਆ। ਅੰਦਰ ਜਾ ਕੇ ਸਾਰਾ ਐਵੀਡੈਂਸ ਤੇ ਕਲੂਜ਼ ਆਪਾਂ ਚੈੱਕ ਕਰ ਰਹੇ ਹਾਂ, ਤੋ ਜਲਦ ਤੋਂ ਜਲਦ ਜਿਨ੍ਹਾਂ ਨੇ ਵੀ ਕਤਲ ਕੀਤਾ ਉਹਨਾਂ ਦਾ ਗ੍ਰਿਫਤਾਰ ਹੋ ਜਾਊਗਾ।
ਅੱਛਾ ਸਰ, ਇਹ ਸੀਸੀਟੀਵੀ ਫੁਟੇਜ, ਕਿਉਂਕਿ ਸੀਸੀਟੀਵੀ
ਸੀਸੀਟੀਵੀ ਫੁਟੇਜ ਦੀ ਆਪਾਂ ਜਾਂਚ ਕਰ ਰਹੇ ਜੀ, ਚੈੱਕ ਕਰ ਰਹੇ ਹਲੇ।
ਪਰ ਸਰ, ਘਰ 'ਚ ਲੁੱਟ ਕਿੰਨੇ ਕੁ ਦੀ ਹੋਈ ਹੈ, ਕੁਝ ਪਤਾ ਲੱਗਾ ਜੀ?
ਲੁੱਟ ਖੋਹ ਦੀ ਆਪਾਂ ਡਿਟੇਲਸ ਹਲੇ ਕੁਝ ਨਹੀਂ ਹੈ ਜੀ, ਐਸਾ ਅਸੀਂ ਸਾਰਾ ਐਂਗਲਸ ਦੇਖ ਰਹੇ, ਹਲੇ ਸਾਡੇ ਸਾਹਮਣੇ ਕੋਈ ਲੁੱਟ ਖੋਹ ਦੀ ਗੱਲ ਸਾਹਮਣੇ ਨਹੀਂ ਆਇਆ।
ਤੇ ਸਰ, ਇਹਨਾਂ ਨਾਲ ਪਹਿਲੇ ਵੀ ਕੋਈ ਲੁੱਟਪਾਟ ਹੋਈ ਹੈ ਇਦਾਂ ਦੀ ਕਦੀ?
ਉਹ ਆਪਾਂ ਚੈੱਕ ਕਰ ਰਹੇ ਜੀ, ਉਹ ਸਾਰਾ ਵੈਰੀਫਿਕੇਸ਼ਨ ਕਰ ਰਹੇ ਕੀ ਕੀ ਹੋਇਆ ਸੀ।
ਤੇ ਸਰ, ਕਿੰਨਾ ਸੰਗੀਨ ਮਾਮਲਾ ਕਿ ਇੱਕ ਲੇਡੀ ਜਿਹੜੀ ਘਰ ਇਕੱਲੀ ਸੀ ਕਾਫੀ।
ਇਹ ਬਹੁਤ ਸੰਗੀਨ ਮਾਮਲਾ ਹੈ ਜੀ। ਅਸੀਂ
ਤੁਰ ਵੀ ਨਹੀਂ ਸਕਦੀ ਸੀ।
ਕੀ ਜੀ?
ਤੁਰ ਵੀ ਨਹੀਂ ਸਕਦੀ ਸੀ।
ਹਾਂ, ਚੱਲ ਵੀ ਨਹੀਂ ਸੀ, ਸਾਰਾ 70 ਸਾਲ ਦੀ ਲੇਡੀ ਸੀ ਤੇ ਉਹਦੇ ਹੱਥ ਦੇ ਵਿੱਚ ਉਹ ਸਟਾਫ ਵੀ ਸੀ।
ਅੱਛਾ ਸਰ, ਕੀ ਉਹਨੂੰ ਪਰਚਾ ਦਰਜ ਕੀਤਾ ਗਿਆ ਜੀ?
ਉਹ ਕਤਲ ਦੀ ਪਰਚਾ ਕੀਤਾ ਜੀ, ਹਲੇ ਪ੍ਰਾਈਮਾ ਫੇਸੀ ਮਰਡਰ ਹੀ ਸਾਨੂੰ ਪਤਾ ਲੱਗਿਆ ਤੇ ਉਸ ਤੋਂ ਬਾਅਦ ਜਿਵੇਂ ਜਿਵੇਂ ਆਪਾਂ ਇਨਵੈਸਟੀਗੇਸ਼ਨ ਕਰਾਂਗੇ ਉਹਦੇ ਸਾਹਮਣੇ ਉਹਦੇ ਵਾਸਤੇ ਆਪਾਂ ਕਾਰਵਾਈ ਕਰਾਂਗੇ।
ਠੀਕ ਹੈ, thank you.
ਠੀਕ ਹੈ ਜੀ।